ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਅੱਜ ਤੁਹਾਨੂੰ ਦੱਸਾਂਗੇ ਖੱਟੀ ਲੱਸੀ ਦੀ ਦਵਾਈ ਕਿਵੇਂ ਤਿਆਰ ਕਰਨੀ ਹੈ। ਤੇ ਤੁਹਾਡੇ ਕੋਲ ਵੱਧ ਤੋਂ ਵੱਧ ਪਹਿਲਾਂ ਲੱਸੀ ਹੋਣੀ ਚਾਹੀਦੀ ਹੈ। ਫਿਰ ਲੋੜ ਮੁਤਾਬਕ ਕੋਈ ਵੀ ਬਰਤਨ ਲੈ ਲਓ, ਚਾਹੇ ਪਲਾਸਟਿਕ ਦਾ ਲੈ ਲਓ, ਚਾਹੇ ਸਿਲਵਰ ਦਾ, ਜਿਹੜਾ ਵੀ ਤੁਹਾਡੇ ਕੋਲ ਅਵੇਲੇਬਲ ਹੈ। ਉਹਦੇ ਵਿੱਚ ਅਸੀਂ ਨੇ ਕੀ ਪਾਉਣਾ ਹੈ? ਇੱਕ ਤਾਂ ਪਿੱਤਲ
ਟੁਕੜਾ ਮਿੱਠੇ ਤਾਂਬੇ ਦਾ ਪਾਉਣਾ।
ਤੇ ਇੱਕ ਨਗ ਲੋਹੇ ਦਾ। ਇਹ ਪਾ ਕੇ ਤੁਸੀਂ ਚਾਰ ਦਿਨ ਰੱਖਣਾ ਹੈ ਤੇ ਚਾਰ ਦਿਨਾਂ ਬਾਅਦ ਇਹਨੂੰ ਛਾਵੇਂ ਢੱਕ ਕੇ ਰੱਖੋ ਤੇ ਚਾਰ ਦਿਨਾਂ ਬਾਅਦ ਦੇਖੋ ਦਵਾਈ ਤੁਹਾਡੀ ਤਿਆਰ ਹੈ। ਤੇ ਜੇ ਤੁਸੀਂ ਇਸ ਨੂੰ ਦਸ ਦਿਨ ਰੱਖ ਲਓਗੇ, ਜਿੱਡਾ ਮਰਜ਼ੀ ਤੁਹਾਡੇ ਭੁੰਡੀ ਹੈ, ਰਸ ਚੂਸਦਾ ਕੀੜਾ ਹੈ, ਉਹ ਖਤਮ ਕਰ ਦੂਗਾ। ਇਹਨੂੰ ਵਰਤਣ ਦਾ ਤਰੀਕਾ ਹੈਗਾ, ਇੱਕ ਲੀਟਰ ਲੱਸੀ ਲੈਣੀ ਹੈ ਤੇ ਪੰਦਰਾਂ ਲੀਟਰ ਪੰਪ 'ਚ ਪਾਣੀ 'ਚ ਪਾ ਕੇ ਇਸਤੇਮਾਲ ਕਰ ਸਕਦੇ ਹੋ। ਤੇ ਇਹ ਬਹੁਤ ਵਧੀਆ ਚੀਜ਼ ਹੈ, ਬਹੁਤ ਤਕੜੀ ਦਵਾਈ ਹੈ ਤੇ ਇਹ ਤੁਸੀਂ ਵਰਤ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।